ਤੁਸੀਂ ਜੁੜੇ ਹੋ NRI TV ਨਾਲ ਤੇ ਦੇਖ ਰਹੇ ਹੋ ਫਟਾਫਟ ਖਬਰਾਂ। ਅੱਜ ਦੀਆਂ 10 ਵੱਡੀਆਂ ਖਬਰਾਂ ਤੇ ਨਜ਼ਰ ਮਾਰਾਂਗੇ।
ਸਾਬਕਾ ਸੀਐਮ ਆਤਿਸ਼ੀ ਗ੍ਰਿਫਤਾਰ। ਜਿੱਥੇ ਇੱਕ ਪਾਸੇ ਝੁੱਗੀਆਂ ਝੌਂਪੜੀਆਂ ਦੇ ਖਿਲਾਫ ਦਿੱਲੀ ਸਰਕਾਰ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ, ਤਾਂ ਦੂਜੇ ਪਾਸੇ ਸਾਬਕਾ ਸੀਐਮ ਵੱਲੋਂ ਇਸ ਦਾ ਵਿਰੋਧ ਕੀਤਾ ਗਿਆ, ਜਿਸ ਦੇ ਚੱਲਦਿਆਂ ਉਹਨਾਂ ਨੂੰ ਮੌਕੇ ਤੇ ਹਿਰਾਸਤ ਵਿੱਚ ਲਿਆ ਗਿਆ। ਪੰਥਕ ਏਕਤਾ ਤੇ ਮੁੜ ਮੱਚਿਆ ਸਿਆਸੀ ਬਵਾਲ। ਜਿੱਥੇ ਇੱਕ ਪਾਸੇ ਪੰਥਕ ਏਕਤਾ ਦੇ ਲਈ ਵੱਡੀਆਂ ਚਰਚਾਵਾਂ ਚੱਲ ਰਹੀਆਂ ਨੇ, ਤਾਂ ਦੂਜੇ ਪਾਸੇ ਇਸ ਤੇ ਬਵਾਲ ਵੀ ਮੱਚਦਾ ਨਜ਼ਰ ਆ ਰਿਹਾ ਅਤੇ ਪੰਜ ਮੈਂਬਰੀ ਕਮੇਟੀ ਨੇ ਸਿੱਧੇ ਸੁਖਬੀਰ ਸਿੰਘ ਬਾਦਲ ਨੂੰ ਗੱਲ ਕਹੀ ਹੈ ਕਿ ਪਹਿਲਾਂ ਉਹ ਪ੍ਰਧਾਨਗੀ ਛੱਡਣ, ਫਿਰ ਪੰਥਕ ਏਕਤਾ ਦੀ ਗੱਲ ਕਰਨ। akali dal ਚ ਅਨਿਲ ਜੋਸ਼ੀ ਨੇ ਕੀਤੀ ਘਰ ਵਾਪਸੀ। ਜੋ ਬੀਤੇ ਸਾਲ ਹੀ akali dal ਨੂੰ ਅਲਵਿਦਾ ਕਹਿ ਗਏ ਸੀ ਅਨਿਲ ਜੋਸ਼ੀ, ਤਾਂ ਉਹਨਾਂ ਦੀ ਘਰ ਵਾਪਸੀ ਹੈ ਜਿਹੜੀ ਉਹ ਸੁਖਬੀਰ ਸਿੰਘ ਬਾਦਲ ਨੇ ਕਰਵਾਈ ਹੈ ਅਤੇ ਉਹਨਾਂ ਨੂੰ ਮੁੜ akali dal 'ਚ ਸ਼ਾਮਲ ਕੀਤਾ ਹੈ। ਗੁਰਦਾਸ ਮਾਨ ਨੂੰ ਵੱਡਾ ਸਦਮਾ। ਗੁਰਦਾਸ ਮਾਨ ਨੂੰ ਉਸ ਸਮੇਂ ਵੱਡਾ ਸਦਮਾ ਲੱਗਿਆ ਜਦੋਂ ਉਹਨਾਂ ਦੇ ਛੋਟੇ ਭਰਾ ਦੀ ਅਚਾਨਕ ਮੌਤ ਹੋ ਗਈ ਹੈ। ਤਾਂ ਸੰਸਕਾਰ ਮੌਕੇ ਜਿੱਥੇ ਮੁੱਖ ਮੰਤਰੀ bhagwant mann ਪਹੁੰਚੇ, ਤਾਂ ਉੱਥੇ ਹੀ ਹੋਰ ਵੀ ਸਿਆਸੀ ਲੀਡਰਾਂ ਵੱਲੋਂ ਪਹੁੰਚ ਕੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ ਗਿਆ। ਪਟਿਆਲਾ ਦੇ ਮਿੰਨੀ ਸੈਕਟਰੀਏਟ 'ਚ ਲੱਗੀ ਭਿਆਨਕ ਅੱਗ। ਪਟਿਆਲਾ 'ਚ ਉਸ ਸਮੇਂ ਭਗਦੜ ਮਚ ਗਈ ਜਦੋਂ ਸੈਕਟਰੀਏਟ 'ਚ ਅਚਾਨਕ ਅੱਗ ਲੱਗ ਗਈ ਅਤੇ ਸਿਖਰਲੀ ਮੰਜ਼ਿਲ ਵਿੱਚ ਜਿਹੜਾ ਉੱਡਦਾ ਹੋਇਆ ਧੂੰਆਂ ਦਿਖਾਈ ਦਿੱਤਾ ਤੇ ਇਸੇ ਧੂੰਏ ਕਾਰਨ ਲੋਕਾਂ 'ਚ ਕਾਫੀ ਸਹਿਮ ਵੀ ਦੇਖਿਆ ਗਿਆ ਹੈ। ਸਮਾਣਾ ਸੜਕ ਹਾਦਸੇ 'ਚ ਵੱਡਾ ਐਕਸ਼ਨ। ਬੀਤੇ ਦਿਨ ਹੀ ਜੋ ਟਿੱਪਰ ਅਤੇ ਵੈਨ ਵਿੱਚ ਭਿਆਨਕ ਟੱਕਰ ਹੋਈ ਸੀ ਅਤੇ ਇਸ ਟੱਕਰ ਵਿੱਚ 7 ਬੱਚਿਆਂ ਦੀ ਮੌਤ ਹੋਈ ਸੀ, ਉਸ ਮਾਮਲੇ ਵਿੱਚ ਹੁਣ ਪੁਲਿਸ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ ਅਤੇ ਟਿੱਪਰ ਮਾਲਕ ਰਣਧੀਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ, ਜਿੱਥੇ ਕਿ ਇਸ ਸਾਰੇ ਮਾਮਲੇ ਸੰਬੰਧੀ CM ਮਾਨ ਨੇ ਸਖਤ ਹੁਕਮ ਦਿੱਤੇ ਸਨ। ਲੁਧਿਆਣਾ 'ਚ ਦਿੱਗਜ ਲੀਡਰਾਂ ਵੱਲੋਂ ਚੋਣ ਪ੍ਰਚਾਰ। ਜਿੱਥੇ ਇੱਕ ਪਾਸੇ ਜਿਮਨੀ ਚੋਣ ਨੂੰ ਲੈ ਕੇ ਪਾਰਟੀਆਂ ਚੋਣ ਪ੍ਰਚਾਰ ਕਰ ਰਹੀਆਂ ਨੇ, ਤਾਂ ਉੱਧਰ ਹੁਣ ਦਿੱਗਜ ਲੀਡਰ ਵੀ ਚੋਣ ਪ੍ਰਚਾਰ ਦੇ ਲਈ ਮੈਦਾਨ 'ਚ ਉਤਰ ਚੁੱਕੇ ਨੇ, ਜਿਸ ਦੇ ਚੱਲਦਿਆਂ ਕਈ ਦਿੱਗਜ ਲੀਡਰ ਅੱਜ ਚੋਣ ਪ੍ਰਚਾਰ ਕਰਦੇ ਨਜ਼ਰ ਆਏ। ਡੋਪ ਟੈਸਟ ਤੇ ਸੁਨੀਲ ਜਾਖੜ ਦਾ ਵੱਡਾ ਬਿਆਨ। ਜਿੱਥੇ ਇੱਕ ਪਾਸੇ ਨਸ਼ੇ ਨੂੰ ਲੈ ਕੇ ਇੱਕ ਦੂਜੇ ਨੂੰ ਘੇਰਿਆ ਜਾ ਰਿਹਾ, ਤਾਂ ਉੱਧਰ ਹੁਣ ਬੀਜੇਪੀ ਪ੍ਰਧਾਨ ਵੱਲੋਂ ਵੱਡਾ ਬਿਆਨ ਦਿੱਤਾ ਹੈ ਅਤੇ ਉਹਨਾਂ ਨੇ ਕਿਹਾ ਹੈ ਕਿ ਸਾਰੀਆਂ ਪਾਰਟੀਆਂ ਦੇ ਪ੍ਰਧਾਨਾਂ ਦੇ ਟੈਸਟ ਕਰਵਾਏ ਜਾਣ ਅਤੇ ਪਤਾ ਲੱਗੇਗਾ ਕਿ ਕਿੱਥੋਂ ਪੈਸਾ ਆ ਰਿਹਾ, ਉੱਥੇ ਹੀ ਮਨੀ ਟ੍ਰੇਲ ਵੀ ਕੀਤੇ ਜਾਣ ਅਤੇ ਇਸੇ ਦੇ ਚੱਲਦਿਆਂ ਸਾਰਿਆਂ ਦੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ। ਹਰਨਾਮ ਸਿੰਘ ਧੂਮਾ ਦਾ ਰਾਜੋਆਣਾ ਨੂੰ ਲੈ ਕੇ ਵੱਡਾ ਬਿਆਨ। ਜਿੱਥੇ ਇੱਕ ਪਾਸੇ ਚਰਚਾਵਾਂ ਚੱਲ ਰਹੀਆਂ ਨੇ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਨੂੰ ਆਉਣ ਵਾਲੇ ਦਿਨਾਂ 'ਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਜਾ ਸਕਦਾ, ਤਾਂ ਉਧਰ ਇਸ ਨੂੰ ਲੈ ਕੇ ਹਰਨਾਮ ਸਿੰਘ ਧੂਮਾ ਨੇ ਵੱਡਾ ਬਿਆਨ ਦਿੱਤਾ ਅਤੇ ਉਹਨਾਂ ਨੇ ਖੁਸ਼ੀ ਜ਼ਾਹਰ ਕੀਤੀ ਹੈ ਕਿ ਜੇਕਰ ਉਹਨਾਂ ਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ ਤਾਂ ਉਹ ਇਸ ਗੱਲ ਨਾਲ ਸਹਿਮਤ ਨੇ। ਦੇਸ਼ ਅੰਦਰ ਗਰਮੀ ਨੇ ਕੱਢੇ ਵੱਟ। ਦਿਨੋਂ ਦਿਨ ਅੱਤ ਦੀ ਗਰਮੀ ਨੇ ਵੱਟ ਕੱਢ ਦਿੱਤੇ ਹੈ ਤੇ ਲੋਕਾਂ ਦੇ ਪਸੀਨੇ ਛੁਡਾ ਦਿੱਤੇ ਨੇ, ਜਿਸ ਦੇ ਚੱਲਦਿਆਂ ਪਾਰਾ ਜਿਹੜਾ ਉਹ 45 ਡਿਗਰੀ ਤੋਂ ਪਾਰ ਦਿਖਾਈ ਦੇ ਰਿਹਾ ਤੇ ਕਈ ਥਾਵਾਂ ਤੇ ਹੀਟ ਵੇਵ ਚੱਲਣ ਕਾਰਨ ਯੈਲੋ ਅਲਰਟ ਵੀ ਕੀਤਾ ਹੋਇਆ ਹੈ।
ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਅਜਿਹੀਆਂ ਹੀ ਹੋਰ ਤਾਜ਼ਾ ਤੇ ਨਵੀਆਂ ਖਬਰਾਂ ਨਾਲ ਮੁੜ ਤੋਂ ਜੁੜਾਂਗੇ। ਬਣੇ ਰਹੋ NRI TV ਨਾਲ।